ਤਿੰਨ ਚਾਰ ਦਿਨ ਪਹਿਲਾਂ ਇੱਥੇ ਆ ਗਿਆ ਸੀ ਇੱਕ ਗੰਡਾ ਗੜੀ ਨਹਿਰ ਤੇ ਘਰੋਂ ਇਹ ਗਿਆ ਸੀ ਆਪਣੇ ਜਿੱਥੇ ਜੌਬ ਕਰਦਾ ਸੀ ਵਰਦਮਾਨ ਹਸਪਤਲ ਮੋਟਰਸਾਈਕਲ ਤੇ ਵਿੱਚੋਂ ਇਹਦੇ ਵਾਰਸਾਂ ਨੂੰ ਇੱਕ ਇਹਦੀ ਚਾਬੀ ਮਿਲ ਗਈ ਮੋਟਰਸਾਈਕਲ ਦੀ ਤੇ ਇੱਕ ਸੁਸਾਈਡ ਨੋਟ ਮਿਲਿਆ ਸੁਸਾਈਡ ਨੋਟ ਦੇ ਵਿੱਚ ਇਹਨੇ ਆਪਣੀ ਕੋਈ ਲਾ ਮੈਰਿਜ ਕਰਾਈ ਸੀ ਲੜਕੀ ਨਾਲ ਤੇ ਉਸ ਲੜਕੀ ਦਾ ਤੇ ਉਹਦੇ ਪਰਿਵਾਰ ਦੇ ਮੈਂਬਰਾਂ ਦਾ ਵੇਰਵਾ ਦਿੱਤਾ ਇੱਕ ਲੜਕਾ ਜਿਸ ਦਾ ਨਾਮ 75 ਸਿੰਘ ਸੀ ਤੇ ਵਾਸੀ ਸੀਲ ਤੋਂ ਸੀਗਾ ਜੋ ਕਿ 3 ਤਰੀਕ ਤੋਂ ਗੰਡੇਖੇੜੀ ਨਹਿਰ ਤੇ ਮੋਟਰਸਾਈਕਲ ਖੜਾ ਕਰਕੇ ਤੇ ਸੁਸਾਈਡ ਨੋਟ ਲਿਖ ਕੇ ਲਾਪਤਾ ਹੋ ਗਿਆ ਸੀ ਜਿਸ ਦੀ ਅੱਜ Laash ਗੰਡੇਖੇੜੀ ਦੀ ਨਹਿਰ ਵਿੱਚੋਂ ਬਰਾਮਦ ਹੋਈ ਪੁਲਿਸ ਨੇ ਉਕਤ ਵਿਅਕਤੀ ਦੀ Laash ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਅਤੇ ਸੁਸਾਈਡ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਬਣਦੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਜਦੋਂ ਇਸ ਸਬੰਧੀ ਐਸ ਐਚਓ ਖੇੜੀ ਗੰਡੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਸਰ ਜੀ ਜਿਹੜੀ ਮੁੰਡੇ ਨੂੰ ਤੋੜ ਕਰ ਰਹੇ ਉਹਦੇ ਬਾਰੇ ਜਾਣਕਾਰੀ ਦਿਓ ਸਰ ਇੱਕ ਨਾ ਲੜਕਾ ਬਚਤਰ ਸਿੰਘ ਹੈਗਾ ਪਿੰਡ ਸੀਲ ਦਾ ਤੇ ਤਿੰਨ ਤਰੀਕ ਨੂੰ ਤਿੰਨ ਚਾਰ ਦਿਨ ਪਹਿਲਾਂ ਇੱਥੇ ਆ ਗਿਆ ਸੀ ਇੱਕ ਗੰਡਾ ਗੜੀ ਨਹਿਰ ਤੇ ਘਰੋਂ ਇਹ ਗਿਆ ਸੀ ਆਪਣੇ ਜਿੱਥੇ ਜੌਬ ਕਰਦਾ ਸੀ ਵਰਦਮਾਨ ਹਸਪੀਟਲ ਉਹ ਤੋਂ ਅਗਲੇ ਦਿਨ ਇੱਥੇ ਆ ਗਿਆ ਤਾਂ ਮੋਟਰਸਾਈਕਲ ਇੱਥੋਂ ਮਿਲ ਗਿਆ ਤੇ ਵਾਰਸਾਂ ਨੂੰ ਲੱਭਦੇ ਲਵਾਉਂਦੇ ਜਦੋਂ ਘਰ ਨਾ ਪਹੁੰਚਿਆ ਮੋਟਰਸਾਈਕਲ ਤੇ ਵਿੱਚੋਂ ਇਹਦੇ ਵਾਰਸਾਂ ਨੂੰ ਇੱਕ ਇਹਦੀ ਚਾਬੀ ਮਿਲ ਗਈ ਮੋਟਰਸਾਈਕਲ ਦੀ ਤੇ ਇੱਕ ਸੁਸਾਇਡ ਨੋਟ ਮਿਲਿਆ ਸੁਸਾਈਡ ਨੋਟ ਕਿੱਲੀ ਦਾ ਸੁਸਾਈਡ ਨੋਟ ਦੇ ਵਿੱਚ ਨੇ ਆਪਣੇ ਕੋਈ ਲਵ ਮੈਰਿਜ ਕਰਾਈ ਸੀ ਲੜਕੀ ਨਾਲ ਤੇ ਉਸ ਲੜਕੀ ਦਾ ਤੇ ਪਰਿਵਾਰ ਦੇ ਮੈਂਬਰਾਂ ਦਾ ਬੇਰਵਾ ਦਿੱਤਾ ਹੈ ਕਿ ਉਹਨਾਂ ਨੇ ਮੇਰੀ ਜਿਹੜੀ ਲਵ ਮੈਰਿਜ ਜਿਹੜੀ ਹੈ ਸਕਸੈਸ ਨਹੀਂ ਹੋਣ ਦਿੱਤੀ ਹੁਣ ਸਰ ਕੀ ਕਾਰਵਾਈ ਕਰ ਰਹੇ ਸਰ ਅਸੀਂ ਐਸ ਪਰ ਲਾਅ ਜਿਹੜਾ ਸੁਸਾਈਡ ਨੋਟ ਮਿਲਿਆ ਹੈ ਤੇ ਅੱਜ ਉਹਦੀ ਡੈੱਡ ਬੋਡੀ ਵੀ ਮਿਲੀ ਹੈ ਉਹਦੇ ਅਕੋਰਡਿੰਗ ਟੂ ਲਾਅ ਉਹਦੇ ਤੇ ਐਫ ਆਈ ਆਰ ਲੌਂਚ ਕਰ ਰਹੇ ਹਾਂ ਤੇ ਅਫੇਅਰ ਲਾਜ਼ ਕਰਕੇ ਫਰਦਰ ਉਹਦਾ ਪੋਸਟਮਾਰਟਮ ਕਰਵਾ ਰਿਆ ਦੈਨ ਅਗਲੀ ਪ੍ਰोसीडिंग ਕਰਾਂਗੇ ਇਹੇ ਲੜਕਾ ਅਰਬਨ ਸਟੇਟ ਦੇ ਬਰਦਮਾਨ ਹਸਪੀਟਲ ਵਿੱਚ ਨੌਕਰੀ ਕਰਦਾ ਸੀ ਐਸ ਐਚਓ ਖੀੜੀਗੰਡਿਆ ਨੇ ਦੱਸਿਆ ਕਿ ਪਰਿਵਾਰਿਕ ਮੈਂਬਰਾਂ ਦੇ ਬਿਆਨਾਂ ਅਤੇ ਸੂ ਸਾਈਡ ਦੇ ਨੋਟ ਤੇ ਆਧਾਰ ਤੇ ਲੜਕੀ ਅਤੇ ਉਸਦੇ ਪਰਿਵਾਰ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਸਰ ਹਾਂ ਸਰ ਕੀ ਨਾਮ ਤੁਹਾਡਾ ਮੇਰਾ ਹਰਦੇਵ ਸਿੰਘ ਜੀ ਜਿਹੜੇ ਤੁਹਾਡੇ ਬੇਟੇ ਦੀ ਡੈਥ ਹੋਈ ਉਹਦੇ ਬਾਰੇ ਜਾਣਕਾਰੀ ਦਿਓ ਸਰ ਤਦੋਂ ਮੇਰੇ ਬੇਟੇ ਦੀ ਕੋਟਨ ਦਾ ਜੋਗੀ ਚਲਾ ਮੇਰੇ ਜੋਗੀ ਸੀ ਜੀ ਤੇ 1923 ਨੂੰ ਜੀ ਤੇ ਅਰਾਜ ਬੱਜਰ ਦੀ ਕੁੜੀ ਸੀਗੀ ਜੀ ਫਤੋਂ ਨੇ ਪਿਆਰ ਕਰਦੇ ਹੱਸੇ ਲੱਗੇ ਹੁੰਦੇ ਕਿ ਇਕ ਥਾਂ ਜੀ ਪਰ ਕੁੜੀ ਨੇ ਆਉਣ ਤੋਂ ਜਵਾਦ ਦਿੱਤਾ ਜੀ ਪਰ ਉਹ ਆਉਂਦੀ ਸੀ ਸਾਡੇ ਘਰੇ ਜੀ 15 ਦਿਨ ਆ ਗਈ ਮਹੀਨੇ ਉਹਦਾ ਆ ਗਈ ਪਰ ਜੋ ਸੀ ਉਹਨੂੰ ਕਿਹਾ ਵੀ ਸਾਡੇ ਘਰੇ ਆ ਜਾ ਉਹਨ ਤੋਂ ਵੀ ਪਿਆਹੀ ਗਈ ਪਰ ਉਹ ਆਉਣ ਤੋਂ ਜਵਾਦ ਦਿੱਤਾ ਜੀ ਪਰ ਉਹਦੇ ਮਾਪੇ ਮਾਤਾ ਪਿਤਾ ਪਤਾ ਲੱਗਿਆ ਉਹਨੂੰ ਉਹਨੂੰ ਇਹ ਤੇ ਚਿੜਾ ਹੋ ਗਈ ਵੀ ਇਹਨੇ ਵਿਆਹ ਕਿਉਂ ਕਰਾਇਆ ਕੁੜੀ ਨੇ ਉਹ ਬਟਾਂਕ ਕੇ ਨਿਜੂਰ ਕਰਦੀਆਂ ਦਾ ਬਾਪ ਨੇ ਤੇ ਨਾ ਤੁਰਗਾ ਦਾ ਮੇਰੇ ਬੇਟੇ ਨੂੰ ਬਹੁਤ ਬੁਰੀ ਦਰਾਂ ਲੋਕਾਂ ਕੇ ਰਿਆ ਗੱਡੀ ਸਾਡੀ ਭੰਨੀ ਇੱਕ ਵਾਰ ਉਹਨਾਂ ਨੇ ਉਹ ਤਾਂ ਅਸੀਂ ਪਰੇਸ਼ਾਨ ਹੋ ਗਏ ਬਹੁਤ ਜ਼ਿਆਦਾ ਬੇਟਾ ਕੱਲਾ ਘਰੇ ਆਉਂਦਾ ਹੁੰਦਾ ਸੀਗਾ ਹਾਂ ਕੱਲਾ ਲੱਗਿਆ ਸੀਗਾ ਵਰਦਮਾਂ ਚ ਲੱਗਿਆ ਸੀਗਾ ਜੀ ਕਿੰਨੇ ਦਿਨ ਹੋ ਗਏ ਸੀ ਵਿਆਹ ਨੂੰ ਵਿਆਹ ਲੱਗਾ ਡੇਟ ਸਾਫ ਹੋ ਗਿਆ ਸੀ ਲਗਭਗ ਜੀ ਫਿਰ ਲੜਕੀ ਕਿੱਥੇ ਰਹਿੰਦੀ ਸੀ ਰਾਤ ਨੂੰ ਲੜਕੀ ਹੁਣ ਘਰੇ ਪਹਿਲਾਂ ਡਿਊਟੀ ਲੱਗੀ ਹੋਣੀ ਹੈਗੀ ਜੀ ਰਾਜਪੁਰੇ ਅੱਛਾ ਫਿਰ ਘਰ ਦੇ ਕੋਲ ਮੋੜ ਟਾਏ ਆਈਡੀਆ ਹੋਇਆ ਹਟਾ ਕੇ ਘਰੇ ਰੱਖ ਲਈ ਕੁੜੀ ਜੀ ਤੁਹਾਨੂੰ ਬੇਟੇ ਨੇ ਸੁਸਾਇਡ ਕਰਿਆ ਕਿੱਥੇ ਕਿ ਨਹਿਰ ਸ਼ਰਮਾ ਤੇ ਸਰ ਹਾਂ ਨਹਿਰ ਸ਼ਰਮਾ ਤੇ ਤਲ ਮਾਰੀ ਸਰ ਤੇ ਤਿੰਨ ਤਰੀਕ ਦੀ ਰਾਤ ਨੂੰ ਜੀ ਇਨੀ ਦਿਨਾਂ ਬਾਅਦ ਲਾਸ਼ ਮਿਲੀ ਸਰ ਚੌਥੇ ਦਿਨ ਜੀ ਸਰ ਸਰਕਾਰ ਕੋ ਕੀ ਜਉਣੀ ਹੁੰਦੀ ਸੀ ਸਦੀ ਉਹਨਾਂ ਨੂੰ ਸਖਤ ਸਖਤ ਸਜ਼ਾ ਮਿਲੇ ਬਰੋਕਰ ਬਰਬਾਦ ਕਰਦੇ ਉਹਨਾਂ ਨੇ ਸਖਤ ਸਖਤ ਪੂਰੇ ਪੰਜੇ ਬੰਦੇ ਸਜ਼ਾ ਮਿਲ ਜਾਂਦੀ ਜੀ ਕਿੰਨੀ ਉਮਰ ਸੀ ਇਹਨਾਂ ਦੀ 29 ਸਾਲ ਸੀ ਜੀ ਪਰਚਾਨ ਕੀਤੇ ਕਿਹਦੇ ਕਿਹਦੇ ਪਰਚਾ ਦਰਚ ਕਰਾਇਆ ਸਰ ਇੱਕ ਕੁੜੀ ਜੀ ਤਾਰਨਪ੍ਰੀਤ ਕੌਰ ਜੀ ਉਹਦੀ ਮਾਤਾ ਜੀ ਉਹਨਾਂ ਦੇ ਪਿਤਾ ਜੀ ਇੱਕ ਉਹਨਾਂ ਦਾ ਮਾਮਾ ਜੀ ਜਿਹੜਾ ਕੁੜੀਆਂ ਰੱਖਿਆ ਉਹ ਵੀ ਧਮਕੀ ਦਿੰਦਾ ਸੀਗਾ ਉੱਥੇ ਜੀ ਮਹਾਲੀ ਦਾ ਮਾਮੇ ਸਾਡੀ ਵਕੀਲ ਸੀਗੀ ਜੀ ਜੇ ਧਮਕੀ ਕੋਰਟ ਚ ਦਿੱਤੀ ਨਾਲ ਜੀ ਇਹ ਕਿਹੜਾ ਸੀ ਬਾਜੀ ਜੀ ਟੀਨ ਸਿੰਘ ਵਕੀਲ ਦਾ ਕੁੜੀ ਐ ਐਡਵੋਕੇਟ ਆ ਮਨਦੀਪ ਦਾ ਆਮਨਦੀਪ ਕੌਰ ਜੀ ਨਹੀਂ ਉਹ ਵਕੀਲ ਸੀਗੀ ਉਹਨਾਂ ਦੀ ਰਿਸ਼ਤੇਦਾਰ ਸੀਗੀ ਰਿਸ਼ਤੇਦਾਰ ਸੀਗੀ ਥਾਲੀ ਦੀ ਮਾਮੇ ਦੇ ਉਹਨਾਂ ਦੇ ਜੀ ਉਹ ਮਹਾਲੀ ਸੀਗੀ ਵਕੀਲ ਕਿ ਤੇ ਹੈਗੇ ਨਾ ਕਰਾਇਆ ਸੀ ਇਹਨਾਂ ਦਾ ਉਹ। ਯਾ ਉਹਨਾਂ ਨੇ ਹੀ ਕਰਾਇਆ ਸੀ ਉਹਨਾਂ ਦਾ। ਨਹੀਂ ਉਹਨਾਂ ਨੇ ਹੀ ਕਰਾਇਆ ਜੀ। ਬੀ ਲੋਗ ਤਮਕੇ ਲੀ ਜਾ ਰਹੀ। ਹਮ ਵਕੀਲਾਂ ਤਮਕੀਆਂ ਉਸ ਦਿਨ ਬੁਲਾ ਕੇ ਜਿੱਥੇ। ਆ ਬੇਟਾ ਮੇਰਾ ਨਾਸ ਹੀ ਆ। ਹੁਣ ਕਿਹਾ ਵੀ ਤੇਰਾ ਬਾਪ ਉਹਨੂੰ ਅੰਦਰ ਕਰਾ ਦੇ ਜੀ ਮੈਂ ਤੁਹਾਡੇ ਖਰਚਾ ਪਵਾ ਦੇਂਗੀ। ਬਹੁਤ ਤਮਕੇ ਦੇ ਉਹਨਾਂ ਜੀ। ਫੇਰ ਸਾਈਨ ਕਰਾਇਆ ਬੱਚੇ ਤੇ ਜੀ। ਜਾ ਕੇ ਬੱਚਾ ਸਾਈਨ ਕਰਨ ਚਲੇ ਗਿਆ ਉਹ ਬਹੁਤ ਤਮਕੇ ਨੇ ਡਰਾਇਆ ਬੱਚੇ ਨੂੰ ਜੀ। ਉਹ ਤਾਂ ਉਹ ਡਰ ਬੈਠ ਗਿਆ ਬੱਚਾ ਦੀ ਮੇਰੇ ਮਾਤਾ ਵੀ ਤੁਹਾਨੂੰ ਮਾਰਦੇ ਨੇ।